ਸ਼੍ਰੀ ਸੰਦੀਪ ਜਾਖੜ ਜੀ।
1529, ਸਪੀਕਰ ਸਾਹਿਬ। ਸਰ, ਜਵਾਬ।
ਹਾਂ, ਤੁਸੀਂ ਸਪਲੀਮੈਂਟਰੀ ਕਰ ਲਓ ਜੀ।
ਸਪੀਕਰ ਸਾਹਿਬ, ਮੈਂ ਮਾਨਯੋਗ ਮੰਤਰੀ ਸਾਹਿਬ ਨੂੰ ਇੱਕ ਤਾਂ ਸਰ ਤੁਹਾਡੇ ਨੋਟਿਸ 'ਚ ਲੈ ਕੇ ਆਉਣਾ ਚਾਹੁੰਦਾ ਵੀ ਸਾਡਾ ਅਬੋਹਰ ਦਾ ਜਿਹੜਾ ਹਸਪੀਟਲ ਹੈ, ਸਬ ਡਿਵੀਜ਼ਨ ਹਸਪੀਟਲ ਜ਼ਰੂਰ ਹੈ, ਬਟ ਅਰਸਾ ਤੋਂ already it is a 100 bedded hospital. And ਮੰਤਰੀ ਸਾਹਿਬ, ਕਿਉਂਕਿ ਅਬੋਹਰ ਦੀ ਜਿਹੜੀ ਲੋਕੇਸ਼ਨ ਹੈ ਸਰ, ਆਸੇ-ਪਾਸੇ ਜਿਹੜੇ ਹੁਣ ਹਾਈਵੇਜ਼ ਬਣ ਗਏ ਹੈ, ਜਿਹੜਾ ਵੀ ਟ੍ਰੈਫਿਕ ਰਾਜਸਥਾਨ ਨੂੰ, ਗੁਜਰਾਤ ਨੂੰ ਜਾਂਦਾ ਹੈ, ਉੱਥੋਂ ਹੋ ਕੇ ਜਾਂਦਾ ਹੈ। ਐਂਡ ਸੀਟੀ ਸਕੈਨ ਦੀ ਬਹੁਤ ਸਖਤ, ਐਕਸੀਡੈਂਟਸ ਜਦੋਂ ਹੋ ਜਾਂਦੇ ਹੈ ਮੰਤਰੀ ਸਾਹਿਬ, because you are better aware than me, ਤੇ ਉਹ ਇਨੀਸ਼ੀਅਲ ਜੇ ਸੀਟੀ ਸਕੈਨ ਹੋ ਜੇ ਤੇ ਉਹਦੇ ਨਾਲ ਡਾਇਗਨੋਸ ਵੀ ਹੋ ਜਾਂਦਾ ਹੈ, ਕਿਉਂਕਿ ਨੀਅਰੈਸਟ ਮੈਡੀਕਲ ਕਾਲਜਸ ਜਿਹੜੇ ਹੈ, ਉਹ ਸਰ ਇੱਕ ਬਠਿੰਡਾ ਹੈ ਤੇ ਇੱਕ ਫਰੀਦਕੋਟ ਹੈ। ਐਂਡ ਮੇਰੀ ਇੰਨੀ ਗੁਜ਼ਾਰਿਸ਼ ਹੈ ਵੀ ਅਗਰ ਰੂਲ ਹੈਗਾ ਵੀ ਸਿਰਫ ਸਬ ਡਿਵੀਜ਼ਨ ਹਸਪੀਟਲ ਨੂੰ ਆਪਾਂ ਨਹੀਂ ਕਰ ਸਕਦੇ, ਤਾਂ ਉਹਨੂੰ, ਕਿਉਂਕਿ ਦੋ ਹਲਕੇ ਲੱਗਦੇ, ਇੱਕ ਅਬੋਹਰ ਸਰ ਤੇ ਇੱਕ ਬੱਲੂਆਣਾ, ਦੋਨਾਂ ਹਲਕਾ ਨੂੰ ਕੇਟਰ ਕਰਦਾ ਹੈ ਅਬੋਹਰ ਹਸਪੀਟਲ। ਐਂਡ ਅਬੋਹਰ ਦੀ ਫਾਜ਼ਿਲਕਾ ਜ਼ਿਲ੍ਹੇ ਦੇ ਵਿੱਚ ਆਬਾਦੀ ਵੀ ਸਭ ਤੋਂ ਜ਼ਿਆਦਾ ਹੈ। ਪ੍ਰਾਈਵੇਟ ਸੀਟੀ ਸਕੈਨ ਕਰਾਉਂਦੇ ਆ ਸਰ, ਲਗਭਗ 5000 ਦਾ ਮਿਨੀਮਮ ਖਰਚਾ ਹੈ। So it is the need of the hour, ਤੇ ਪਲੀਜ਼ ਮੇਰੀ ਗੁਜ਼ਾਰਿਸ਼ ਹੈ ਵੀ ਕੋਈ ਨਾ ਕੋਈ ਵੇ ਆਊਟ ਕੱਢ ਕੇ ਸਾਨੂੰ ਇੱਕ ਸੀਟੀ ਸਕੈਨ ਜ਼ਰੂਰ ਉਪਲਬਧ ਕਰਾਇਆ ਜਾਵੇ। ਸਪੀਕਰ ਸਾਹਿਬ, ਤੁਹਾਡੇ ਰਾਹੀਂ ਮੈਂ ਮੰਤਰੀ ਸਾਹਿਬ ਨੂੰ ਇੱਕ ਹੋਰ ਗੁਜ਼ਾਰਿਸ਼ ਕਰਨਾ ਚਾਹੁੰਦਾ।
ਨੋ ਗੁਜ਼ਾਰਿਸ਼, ਪੁੱਛਣਾ ਹੈ, ਸਵਾਲ।
ਕੁਐਸਚਨ ਹੈ ਸਰ, ਪਿਛਲੀ ਵਾਰੀ ਤੁਸੀਂ ਐਨਸਥੀਸੀਓਲੋਜਿਸਟ ਦਾ ਕਮਿਟ ਕੀਤਾ ਸੀ, ਪਰ ਉਹ ਹਫਤੇ 'ਚ ਸਿਰਫ 2 ਦਿਨ ਆਂਦਾ ਜੀ ਹੁਣ ਵੀ। ਐਂਡ ਗਾਇਨੋਕੋਲੋਜਿਸਟ ਸਾਡੇ ਅਬੋਹਰ ਸਿਵਲ ਹਸਪੀਟਲ 'ਚ ਹੈ ਨਹੀਂ, ਕਿਉਂਕਿ ਐਨਸਥੀਸੀਓਲੋਜਿਸਟ ਨਹੀਂ ਹੈ ਤਾਂ ਈਵਨ ਦੋ ਆਪਾਂ ਕੋਈ ਸੀਟੀ ਸਕੈਨ ਵਗੈਰਾ ਲਾ ਵੀ ਦਿਆਂਗੇ, ਹਫਤੇ 'ਚ 2 ਦਿਨ 8 ਤੋਂ, ਮੇਰੇ ਖਿਆਲ 9 ਤੋਂ 3 ਵਜੇ ਹੀ is there. ਤੇ ਕਿਉਂ ਨਾ ਜਿਵੇਂ ਪਿਛਲੀ ਵਾਰ ਤੁਸੀਂ ਕਹਿ ਰਹੇ ਸੀਗੇ ਵੀ ਕੋਈ ਲੋਕਲ ਬੰਦਾ ਆਪਾਂ ਬਾਕੀ 5 ਦਿਨਾਂ ਤੱਕ, ਜਦੋਂ ਤੱਕ ਵੀ cannot have a full time anesthesiologist, ਕਿਉਂਕਿ ਉਹਦੇ ਬਗੈਰ ਆਪਰੇਸ਼ਨ ਹੋ ਨਹੀਂ ਸਕਦਾ, ਫਿਰ ਗੱਲ ਉੱਥੇ ਦੀ ਉੱਥੇ ਆ ਜਾਂਦੀ ਹੈ। ਐਂਡ ਗਾਇਨੋਕੋਲੋਜਿਸਟ ਤਾਂ ਵਾਹਵਾ ਟਾਈਮ ਤੋਂ ਸਾਡੇ ਅਬੋਹਰ ਦੇ ਵਿੱਚ ਨਹੀਂ ਹੈ, ਤੇ ਪਲੀਜ਼ ਇਹਦਾ ਵੀ ਜ਼ਰੂਰ ਪ੍ਰਾਇਓਰਟੀ ਦੇ ਵਿੱਚ ਕਰਵਾਇਆ ਜਾਏ। Thank you.